ਸੋ ਇਹ ਬਾਈ ਜੀ ਦੇ ਕਬੂਤਰ ਸੀ। ਤੇ ਇੱਕ ਉਹ ਬਾਜੀ ਦੀ ਗੱਲ ਸੁਣਾ ਰਹੇ ਆ ਤੁਸੀਂ, ਜਿਹੜੀ ਪੰਜ ਦਿਨ ਉੱਡੀ ਸੀ, ਜਸਵੀਰ ਸਿੰਘ ਬਾਦਲ ਤੇ ਸਰਦਾਰ ਕੰਵਰਜੀਤ ਸਿੰਘ ਕੌਣੀ ਦੀ।
ਉਹ ਗੁੜੀ ਸਿੰਘ ਰੂਡੀ ਸੀ ਬਾਜੀ।
ਜੀ।
ਗੁੜੀ ਸਿੰਘ ਰੂਡੀ ਸੀ ਕਬੂਤਰ, ਮੀਰਾ ਪੁੰਨੂ ਵਰਗਿਆਂ ਦੇ ਸਾਰਿਆਂ ਦੇ ਛੁੱਟੇ ਸੀ ਉੱਥੇ।
ਜੀ।
ਇਹ ਦੂਜੇ ਤੀਜੇ ਦਿਨ ਹਾਰ ਗਏ ਸੀਗੇ।
ਜੀ।
ਕੌਣੀ ਵਾਲਿਆਂ ਦੀ ਨੰਬਰਦਾਰਾਂ ਦੀ ਕਬੂਤਰੀ ਉੱਡਦੀ ਸੀ ਉਹਦੇ ਨਾਲ।
ਜੀ।
ਫਿਰ ਚੌਥੇ ਦਿਨ ਇਹ ਕੀ ਕਹਿੰਦੇ ਵੀ ਇੱਥੇ ਹੁਣ ਇੰਨੇ ਦਿਨ ਹੋ ਗਏ ਪਿੰਡ ਚ ਉੱਡਦੇ ਨੂੰ, ਪਿੰਡ ਵਾਲੇ ਇਤਰਾਜ਼ ਕਰਦੇ, ਭੁੱਲਰ ਹੀ ਛੱਡਤੀ ਬਾਜੀ ਜਾ ਕੇ।
ਜੀ।
ਭੁੱਲਰ ਤੇ ਕੌਣੀ ਦਾ ਸੰਨ ਥੋੜਾ, ਉਹ ਕਬੂਤਰੀ ਉੱਚੀ ਉੱਡਦੀ ਸੀ ਤੇ ਉਹ ਕੌਣੀ ਵੱਜੀ ਜਾ ਕੇ।
ਜੀ। ਜੀ, ਤੁਸੀਂ ਜਾਂਦੇ ਰਹੇ ਉਸ ਬਾਜੀ 'ਚ?
ਦੋ ਦਿਨ ਲਗਾਤਾਰ ਅਸੀਂ ਵੇਖਣ ਜਾਂਦੇ ਰਹੇ।
ਕਿਹੜੇ ਕਿਹੜੇ ਖਿਡਾਰੀਆਂ ਨੇ ਕਬੂਤਰ ਛੱਡੇ ਸੀ ਉਸ ਬਾਜੀ 'ਚ?
ਉੱਥੇ ਪੁੰਨੂ ਨੇ ਵੀ ਛੱਡਿਆ ਸੀ, ਮੀਰਾ ਨੇ ਵੀ ਛੱਡਿਆ ਸੀ, ਤੇ ਮੇਰਾ ਖਿਆਲ ਡੋਕ ਵਾਲਿਆਂ ਦੇ ਕਬੂਤਰ ਵੀ ਸੀਗੇ।
ਜੀ। ਜੀ। ਜੀ।
ਤੇ ਇਹ ਦੋ ਇਹ ਰਹਿ ਗਏ ਸੀ, ਜਸਵੀਰ ਬਾਦਲ ਦਾ ਤੇ ਬਸ ਇਹ ਇਹਦਾ ਨੰਬਰਦਾਰਾਂ ਦਾ, ਦੂਜੇ ਹਾਰ ਗਏ ਸੀ ਐਂਡ ਤੇ।
ਐਂਡ ਤੇ ਜਮਾਂ ਪੰਜਵੇਂ ਦਿਨ।
ਹਾਂ ਹਾਂ ਮੋਹਨ ਸਿੰਘ ਦਾ ਵੀ ਸ਼ਾਇਦ ਹਾਰ ਗਿਆ ਸੀ।
ਜੀ।
ਹੂੰ।
ਫਿਰ ਇਹ ਕਬੂਤਰੀ ਪਿੰਡ ਜਾਂਦੀ ਰਹੀ ਸੀ
ਪਿੰਡ ਜਾਂਦੀ ਰਹੀ, ਪਿੰਡ ਵੀ ਦਿਨ ਕਰਕੇ ਬੈਠੀ ਛਤਰੀ ਪੂਰਾ ਦਿਨ।
ਪੂਰਾ ਦਿਨ।
ਹਾਂ,
ਤੇ ਜਿਹੜਾ ਜਸਵੀਰ ਸਿੰਘ ਬਾਦਲ ਦਾ ਜਿੱਤਿਆ ਕਬੂਤਰ ਸੀ, ਉਹ ਛਤਰੀ ਲਾ ਕੇ ਬਿਠਾਇਆ, ਉਹ ਬਾਲਿਆ ਸੀ।
ਉਹ ਤਾਂ ਫਿਰ ਉਹਨਾਂ ਨੇ ਬਹਾਲ ਲਿਆ, ਦੋ ਢਾਈ ਵਜੇ ਬਹਾਲਿਆ ਸੀ, ਕਬੂਤਰੀ ਕਬੂਤਰੀ ਨਿਕਲ ਗਈ। ਹਾਂ ਹਾਂ, ਘਰੇ ਵੀ ਹਾਂ ਹੱਥ ਤਾਂ ਹੀ ਉੱਡੀ ਗਈ।
ਕਬੂਤਰੀ ਨਿਕਲ ਕੇ ਘਰੇ ਵੀ ਰਾਤ ਨੂੰ ਹੱਥ ਤੇ।
ਹਾਂ,
ਕਿਹੋ ਜਿਹੀ ਕਬੂਤਰੀ ਸੀ ਉਹ ਕੋਈ?
ਉਹ ਸੀਗੀ ਜੌਂਸਰੀ ਜੀ ਕਬੂਤਰੀ, ਖੱਟੀਆਂ ਅੱਖਾਂ ਦੀ ਸੀ। ਹਾਂ, ਚਿੱਟੀ ਚਿੱਟੀ ਸਾਫ।
ਖੱਟੀਆਂ ਅੱਖਾਂ ਦੀ ਜੌਂਸਰੀ ਕਬੂਤਰੀ।
ਹਾਂ ਹਾਂ।
ਜੀ ਜੀ ਜੀ। ਸੋ ਜੀ, ਕਿਹੋ ਜਿਹੀ ਲੱਗੀ ਸਾਡੀ ਵੀਡੀਓ, ਗੱਲਾਂ ਬਾਤਾਂ ਜ਼ਰੂਰ ਬਾਈ ਜੀ ਸ਼ੇਅਰ ਕਰਿਓ। ਸੋ ਧੰਨਵਾਦ ਸਾਰੇ ਭਰਾਵਾਂ ਦਾ। ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਠਿੰਡਾ ਜ਼ਿਲ੍ਹਾ ਦੇ ਪਿੰਡ ਦਾਨ ਸਿੰਘ ਵਾਲਾ ਪਹੁੰਚੇ ਹਾਂ ਜੀ। ਉੱਥੋਂ ਦੇ ਇੱਕ ਬਹੁਤ ਹੀ ਪੁਰਾਣੀਆਂ ਗੱਲਾਂ ਬਾਈ ਜੀ ਕੋਲ ਹੈ, ਜਿਨ੍ਹਾਂ ਦਾ ਨਾਮ ਹੈ ਸੁਖਜੀਤ ਸਿੰਘ, ਬਲਾਕ ਸੰਮਤੀ ਮੈਂਬਰ ਵੀ ਰਹਿ ਚੁੱਕੇ ਆ। ਉਹ ਗੱਲਬਾਤ ਕਰਦੇ ਆ ਉਹਨਾਂ ਕੋਲੇ ਪੁਰਾਣੇ ਘੰਡਾ ਬੰਨਾ ਜੋ ਬਾਬਾ ਜੀ ਸੀ, ਉਹਨਾਂ ਦੇ ਕਬੂਤਰ ਸਟਾਰਟਿੰਗ 'ਚ ਉਹਨਾਂ ਨੇ ਰੱਖੇ ਸੀ। ਸੋ ਆਓ, ਮੌਕਾ ਮਿਲਿਆ ਅੱਜ ਗੱਲ ਕਰਨ ਦਾ। ਸੋ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ ਬਾਈ। ਬਾਈ ਭਿੰਦਰ ਝਗੜੇ ਦਾ ਸਾਡੇ ਘਰੇ ਫੇਰਾ ਪਾਉਣ ਤੇ ਬਾਈ ਬਹੁਤ ਬਹੁਤ ਧੰਨਵਾਦ, ਬਾਈ ਦੀ ਬਹੁਤ ਮਿਹਰਬਾਨੀ।
ਧੰਨਵਾਦ ਤੁਹਾਡਾ ਵੀ ਜੀ। ਸਟਾਰਟਿੰਗ ਆਪਾਂ ਬਾਈ ਜੀ ਫਿਰ ਉਹ ਮੋਟਰ ਤੋਂ ਹੀ ਕਰਦੇ ਹਾਂ ਹਨਾ, ਜਿੱਥੇ ਤੁਸੀਂ ਬਾਬਾ ਜੀ, ਪਹਿਲਾਂ ਤਾਂ ਇਹ ਦੱਸੋ ਵੀ ਘੰਡਾ ਬੰਨਾ ਵਾਲੇ ਜਿਹੜੇ ਬਾਬਾ ਜੀ ਸੀ, ਉਹਨਾਂ ਨਾਲ ਕਿਵੇਂ ਮੇਲ ਹੋਇਆ ਤੇ ਕਿਵੇਂ ਤੁਸੀਂ ਉਹਨਾਂ ਤੋਂ ਕਬੂਤਰ ਲੈ ਕੇ ਆਏ?
ਹਾਂ ਹਾਂ ਹਾਂ, ਹਾਂਜੀ, ਉਹਨਾਂ ਦੇ ਨਾਲ ਡੋਡੀ ਸਾਡਾ ਮਾਮਾ ਸੀਗਾ ਜਿਹੜਾ, ਮੇਰੇ ਤੋਂ ਦੋ ਤਾਏ ਵੇ ਹੈ ਡੋਡੀ, ਉਹਦਾ ਨਾਂ ਸੀ ਮਿੱਡਾ ਸਿੰਘ, ਆਖ ਤਾਂ ਮਿੱਡਾ ਸਿੰਘ ਦਿੰਦੇ ਸੀ, ਨਾਂ ਨਿਧਾਨ ਸਿੰਘ ਸੀ।
ਜੀ। ਜੀ।
ਉਹਨਾਂ ਕੋਲੇ ਉਹ ਕਬੂਤਰ ਸੀਗੇ।
ਜੀ।
ਹਾਂ, ਉੱਥੋਂ ਸਾਡੇ ਕੋਲੇ ਫਿਰ ਜਦੋਂ ਉੱਥੋਂ ਚੱਕ ਲਿਆਂਦੇ ਸੀ ਅਸੀਂ।
ਜੀ।
ਹਾਂ,
ਕਿੰਨੀ ਕੁ ਉਮਰ ਸੀ ਜਦੋਂ ਤੁਸੀਂ ਉਹ ਕਬੂਤਰ ਲੈ ਕੇ ਆਏ ਸੀ ਤੇ ਮੋਟਰ ਤੇ ਰੱਖੇ?
ਮੇਰੀ ਉਮਰ, ਮੈਂ ਉਦੋਂ ਵੇਖ ਲਾ ਤੂੰ ਪੰਜਵੀਂ ਚ ਪੜ੍ਹਦਾ ਸੀ।
ਜੀ।
ਹਾਂ, ਚੌਵੀ ਛੱਬੀ ਦਾ ਇੰਜਨ ਲੱਗਿਆ ਹੁੰਦਾ ਸੀ ਸਾਡੇ, ਉੱਥੇ ਖੁੱਡਾ ਪਾ ਕੇ ਰੱਖੀ ਸੀਗੀ।
ਜੀ। ਜੀ।
ਹੂੰ।
ਤੇ ਬੜੇ ਅਹ, ਨਾਂ ਹੈ ਉਹਨਾਂ ਦਾ ਦੁਨੀਆ ਤੇ ਬਾਬਾ ਜੀ ਦਾ।
ਹਾਂ ਹਾਂ ਹਾਂ।
ਤੁਹਾਨੂੰ ਕਿਵੇਂ ਦੇਤੇ ਉਹਨਾਂ ਨੇ ਕਬੂਤਰ ਉਹ?
ਡੋਡਾਂ ਵਾਲੇ ਮਾਮੇ ਜੀ ਤੋਂ ਲਿਆਂਦੇ ਸੀ ਨਾ ਅਸੀਂ, ਮਾਮੇ ਜੀ ਨਾਲ ਉਹਦਾ ਆਉਣ ਜਾਣ ਸੀਗਾ ਸੰਤਾਂ ਦਾ।
ਜੀ।
ਹਾਂ ਹਾਂ, ਉਹ ਮਾਮੇ ਤੋਂ ਗਾਂਹ ਸਾਡੇ ਕੋਲੇ ਆ ਗਈ ਸੀ।
ਤੇ ਉਹ ਤੁਸੀਂ ਦੱਸਿਆ ਸੀਗਾ ਵਿੱਚ ਜਦੋਂ ਆਪਾਂ ਬੈਠੇ ਚਾਹ ਪੀਂਦੇ ਸੀ ਕਿ ਕਬੂਤਰ ਉੱਡਦੇ ਬਹੁਤ ਸੀ।
ਹਾਂ ਹਾਂ ਹਾਂ। ਉੜਦੇ ਬਹੁਤ ਸੀ, ਜਾਂਦੇ ਨਹੀਂ ਸੀ।
ਜੀ।
ਖੇਤ ਵੇਲਾ ਮੋਟਰ ਤੇ ਕੋਠੇ ਤੇ ਹੀ ਲੱਗੇ ਹੁੰਦੇ ਸੀ, ਕੋਠਾ ਕਿੱਡਾ ਕੁ ਹੁੰਦਾ, ਬਸ ਉੱਥੇ ਹੀ ਉੱਡੇ ਫਿਰਦੇ, ਉੱਥੇ ਹੀ ਉੱਖੀ ਜਾਂਦੇ ਆ।
ਜੀ। ਜੀ।
ਬਹੁਤ ਵਧੀਆ ਕਬੂਤਰ ਦੀ ਨਸਲ ਸੀ ਉਹ।
ਤੇ ਅਹ, ਬਚਪਨ ਤੋਂ ਹੀ ਤੁਹਾਨੂੰ ਸ਼ੌਕ ਪੈ ਗਿਆ।
ਹਾਂ ਹਾਂ।
ਹੋਰ ਕਿਹੜੇ ਕਿਹੜੇ ਖਿਡਾਰੀ ਸੀ ਜਿਨ੍ਹਾਂ ਨਾਲ ਤੁਹਾਡੀ ਮੁਲਾਕਾਤ ਹੁੰਦੀ, ਤੁਸੀਂ ਬਾਜ਼ੀਆਂ ਤੇ ਜਾਂਦੇ ਰਹੇ?
ਮੈਂ ਦੌਲਤ ਰਾਮ ਸੀਗਾ ਬੈਠਾ ਮੇਰੇ ਮਾਮੇ ਕੇ ਨਾਥਪੁਰੇ, ਉਹ ਜੁੱਤੀਆਂ ਸਿਉਂਦਾ ਹੁੰਦਾ ਸੀਗਾ।
ਜੀ।
ਉਹਦੇ ਕੋਲੇ ਵੀ ਬਹੁਤ ਚੰਗੀ ਨਸਲ ਦੇ ਕਬੂਤਰ ਸੀ। ਜਦੋਂ ਮੈਂ ਨਾਨਕੀ ਜਾਂਦਾ ਗਰਮੀਆਂ ਦੀਆਂ ਛੁੱਟੀਆਂ 'ਚ, ਉਹਦੇ ਨਾਲ ਉੱਥੇ ਗਿੱਦੜ ਪਿੰਡ ਬਾਜੀ ਉੱਡਦੀ ਹੁੰਦੀ ਸੀ ਇੱਕ ਤਾਂ, ਤੇ ਬਾਠੀ ਬਾਜੀ ਉੱਡਦੀ ਹੁੰਦੀ ਸੀ।
ਜੀ। ਜੀ। ਜੀ।
ਉਹ ਖਿਡਾਰੀ ਉਦੋਂ ਉੱਥੇ ਗੁੰਮਟੀ ਵਾਲਾ ਲਾਲ, ਬੁਰਜ ਤਰੋੜ ਵਾਲਾ ਪਾਲਾ, ਇਹੋ ਜਿਹੇ ਪੁਰਾਣੇ ਖਿਡਾਰੀ, ਸੰਤ ਵੀ ਆ ਜਾਂਦੇ ਸੀ ਕੰਡਾ ਬੰਨਾਂ ਵਾਲੇ।
ਜੀ। ਜੀ।
ਹਾਂ, ਤੇ ਬਾਜੀ ਉਦੋਂ ਇੱਕ ਡੂਢ ਵਜੇ ਨਿਬੜ ਜਾਂਦੀ ਸੀ ਬਸ।
ਜੀ।
ਹਾਂ ਹਾਂ, ਪੰਜਾਹ ਰੁਪਈਆ ਮੁੱਢ ਹੁੰਦਾ, ਪੰਜਾਹ ਕੋਈ ਸੌ ਛੱਡਦਾ, ਕੋਈ ਪੰਜਾਹ ਚ, ਇੰਨੇ ਕੁ ਮੁੱਢ ਹੁੰਦੇ ਸੀ।
ਜਿਹੜੇ ਬਾਬਾ ਜੀ ਲਾਲ ਹੈ ਗੁੰਮਟੀ ਵਾਲੇ, ਤੁਸੀਂ ਦੱਸਿਆ ਸੀ ਬਾਬਾ ਜੀ ਜਿਹੜੇ ਸੁੱਖਣ ਵਾਲੇ ਤੋਂ।
ਗੁੰਮਟੀ ਵਾਲੇ, ਹਾਂ। ਹਾਂ, ਸੁੱਖਣ ਵਾਲੇ ਤੋਂ ਰੁਲਦੂ।
ਜੀ।
ਹਾਂ, ਰੁਲਦੂ ਦੇ ਸੁੱਖਣ ਵਾਲੇ ਤੇ ਕਈ ਸੀਗੇ, ਜਿਵੇਂ ਸ਼ੇਰਾ ਹੁੰਦਾ ਸੀਗਾ, ਉਹ ਵੀ ਛੱਡਦੇ ਸੀ ਬਾਜ਼ੀਆਂ।
ਜੀ।
ਹਾਂ।
ਬਾਬਾ ਜੀ ਜਿਹੜੇ ਜਮੀਤਾ ਨੇ, ਤੁਸੀਂ ਕਿਹਾ ਵੀ ਉਹਨਾਂ ਦੇ ਕਬੂਤਰ ਤੇ ਬਾਬਾ ਜੀ ਜਿਹੜੇ ਗੁੰਮਟੀ ਲਾਲ ਵਾਲੇ ਇੱਕੋ ਹੀ ਕਬੂਤਰ ਹੁੰਦੇ ਸੀ।
ਜਮੀਤਾ ਨਿਹੰਗ, ਹਾਂ ਹਾਂ। ਹਾਂ, ਇੱਕੋ ਕਬੂਤਰ ਸੀ ਉਹ, ਹਾਂ।
ਇਹ ਤੁਹਾਨੂੰ ਬਾਈ ਜੀ ਕਿਵੇਂ ਗੱਲ ਦਾ ਪਤਾ ਲੱਗਿਆ? ਉਦੋਂ ਬਹੁਤ ਬਚਪਨਾ ਸੀ ਤੁਹਾਡਾ, ਬਹੁਤ ਛੋਟੀ ਉਮਰ ਸੀ।
ਬਚਪਨਾ ਤਾਂ ਸੀਗਾ, ਮੈਨੂੰ ਉਹ ਜਿਹੜਾ ਬਾਬਾ ਦੌਲਤ ਰਾਮ ਸੀ ਨਾ, ਜਿਹੜਾ ਮੇਰੇ ਮਾਮੇ ਕੇ ਘਰੇ ਰਹਿੰਦਾ ਸੀ, ਉਹ ਦੱਸਦਾ ਹੁੰਦਾ ਸੀ ਇਹ ਗੱਲਾਂ।
ਜੀ।
ਮੈਂ ਉਹਦੇ ਕੋਲੇ ਬੈਠਾ ਹੀ, ਉਹਦੇ ਕੋਲੇ ਜਾਂ ਗੋਲੀਆਂ ਖੇਡੀ ਜਾਂਦਾ, ਬਸ ਉਹ ਜੁੱਤੀਆਂ ਸਿਉਂ ਜਾਂਦਾ ਤੇ ਉਹਦੇ ਕਬੂਤਰ ਵੇਖ ਕੇ ਉਹਨੂੰ ਦਾਣਾ ਪਾਣੀ ਪਾ ਕੇ ਮੈਂ ਉੱਥੇ ਬੈਠਾ ਰਹਿੰਦਾ।
ਜੀ। ਚਲੋ ਤੁਹਾਨੂੰ ਉਹ ਗੱਲਾਂ ਬਾਤਾਂ ਦੱਸਦੇ ਰਹਿੰਦੇ ਵੀ ਇਹਦੇ ਇਹਦੇ ਕੋਲੇ ਕਬੂਤਰ ਹੈ, ਇਹਦੇ ਇਹਦੇ ਕੋਲੇ ਕਬੂਤਰ ਹੈ।
ਹਾਂ ਹਾਂ, ਦੱਸਦੇ, ਹਾਂ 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 ਹਾਂ, ਇਹਦੇ ਇਹਦੇ ਕੋਲੇ ਕਬੂਤਰ ਆ, ਹਾਂ ਹਾਂ।
ਜੀ।
ਉਹ ਤਾਂ ਵਿਚਾਰੇ ਹੁਣ ਮਰਿਆ ਨੂੰ ਵੀ ਮੇਰਾ ਖਿਆਲ ਹੋ ਗਏ ਤੀਹ ਪੈਂਤੀ ਸਾਲ ਹੋ ਗਏ ਹੋਣੇ ਆ।
ਜੀ।
ਹਾਂ।
ਤੇ ਅਹ, ਫਿਰ ਘਰੇ ਵੀ ਤੁਸੀਂ ਕਬੂਤਰ ਰੱਖੇ ਕਿ ਨਹੀਂ ਰੱਖੇ?
ਘਰੇ ਮੈਂ ਲਕਿਆਂ 'ਚ ਰੱਖ ਲਿਆ ਸੀ ਇੱਕ ਕਬੂਤਰ, ਤੇ ਉਹ ਬਸ ਉੱਡਦਾ ਉੱਡਦਾ ਸੀ, ਇੱਥੇ ਨੇੜੇ ਤੇੜੇ ਕਿਤੇ ਬਾਜੀ ਬੂਜੀ ਛੱਡ ਦਿੰਦੇ ਬਸ ਜਾ ਕੇ।
ਜੀ। ਹੋਰ ਉਹ ਕੀ ਗੱਲਾਂ ਸੁਣਾਉਂਦੇ ਸੀਗੇ ਤੁਹਾਨੂੰ, ਮਤਲਬ ਜਿਹੜੀਆਂ ਗੱਲਾਂ ਪੁਰਾਣੀਆਂ ਹਨਾ, ਜਿਹੜੇ ਆਪਣੇ ਖਿਡਾਰੀ ਵੀਰ ਨਹੀਂ ਜਾਣਦੇ ਜਿਨ੍ਹਾਂ ਗੱਲਾਂ ਬਾਰੇ, ਜਿਵੇਂ ਕਿ ਅੱਜ ਤੁਸੀਂ ਇੱਕ ਨਵੀਂ ਗੱਲ ਦੱਸੀ ਆ ਵੀ ਬਾਬਾ ਜੀ ਜਮੀਤਾ ਨਿਹੰਗ ਦੇ ਜਿਹੜੇ ਕਬੂਤਰ ਸੀ ਤੇ ਬਾਬਾ ਜੀ ਲਾਲ ਗੁੰਮਟੀ ਵਾਲੇ ਲੈਣ ਦੇਣ ਸੀ, ਵੀ ਇਹ ਇੱਕੋ ਹੀ ਕਬੂਤਰ
ਹਾਂ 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 ਹਾਂ, ਇਹਨਾਂ ਦਾ ਆਪਸ ਵਿੱਚ ਦੀ ਲੈਣ ਦੇਣ ਸੀ। ਹਾਂ, ਬਸ ਉਹ ਉਹਦੇ ਕੋਲੇ ਛੱਡ ਆਉਂਦਾ ਸੀ, ਉਹ ਉਹਦੇ ਕੋਲੇ ਛੱਡ ਜਾਂਦਾ ਸੀਗਾ।
ਜੀ।
ਜਾਂ ਬੁਰਜ ਤਰੋੜ ਵਾਲੇ ਪਾਲੇ ਕੋਲੇ ਹੁੰਦੇ ਸੀ ਇਹ ਕਬੂਤਰ, ਲਾਲ ਰੱਤੇ ਕਬੂਤਰ ਜ਼ਿਆਦੇ ਉੱਡਦੇ ਸੀ ਜਾਣੀ ਉਹ।
ਇਹੀ ਕਬੂਤਰ। ਜੀ।
ਹਾਂ, ਲਾ- ਚਿੱਟੀਆਂ ਅੱਖਾਂ ਦੇ ਲਾ ਰੱਤੇ ਕਬੂਤਰ ਹੁੰਦੇ ਸੀ ਉਹਨਾਂ ਦੇ ਜ਼ਿਆਦੇ।
ਜੀ ਜੀ ਜੀ।
ਹਾਂ, ਬਹੁਤ ਉੱਡਦੇ ਸੀ ਉਹ ਕਬੂਤਰ ਵੀ।
ਤੇ ਅਹ, ਬਾਜ਼ੀਆਂ ਤੇ ਫਿਰ ਤੁਸੀਂ ਦੱਸਿਆ ਵੀ ਬਾਜ਼ੀਆਂ ਤੇ ਵੀ ਅਹ, ਛੋਟੀ ਉਮਰ 'ਚ ਜਾ ਵੜਦੇ ਸੀ।
ਹਾਂ ਹਾਂ, ਛੋਟੀ ਉਮਰ 'ਚ ਵੇਖਣ ਬਾਜੀ ਤਾਂ ਛੱਡਦੇ ਹੀ ਨਹੀਂ ਸੀਗੇ।
ਜੀ।
ਹਾਂ।
ਕਿਹੜੀਆਂ ਉਹ ਉਸ ਸਮੇਂ ਦੀਆਂ ਬਾਜ਼ੀਆਂ ਸੀ? ਜਸਬੀਰ ਸਿੰਘ ਬਾਦਲ, ਮੋਹਨ ਸਿੰਘ ਬਾਦਲ ਵੀ ਇੱਧਰ ਬਾਜ਼ੀਆਂ ਤੇ ਆਉਂਦੇ ਸੀ?
ਆਉਂਦੇ ਸੀ, ਆਉਂਦੇ ਸੀ। ਆ ਗੁੰਮਟੀ ਸਾ- ਸਾਡੇ ਗੁੰਮਟੀ ਤੇ ਖਿਆਲੀ ਵਾਲੇ ਬਾਜੀ ਬਹੁਤ ਪੁਰਾਣੀ ਹੁੰਦੀ ਹੈ।
ਜੀ।
ਇੱਥੇ ਇਹ ਬਾਜ਼ੀਆਂ ਜਿਹੜਾ ਜਿੱਤਦਾ ਸੀਗਾ, ਉਹਨੂੰ ਮਸ਼ਹੂਰ ਖਿਡਾਰੀ ਗਿਣਿਆ ਜਾਂਦਾ ਸੀਗਾ।
ਮਤਲਬ ਮੇਨ ਖਿਡਾਰੀ ਉਹਨੂੰ ਗਿਣਦੇ ਸੀ, ਮਸ਼ਹੂਰ ਵੀ ਇਹ ਬੰਦਾ ਤਗੜਾ।
ਹਾਂ ਹਾਂ ਉਹਨੂੰ ਗਿਣਦੇ ਸੀ, ਹਾਂ ਹਾਂ ਹਾਂ। ਇੱਥੇ ਨਵੇਂ ਕਿਲੇ ਵਾਲਾ ਕਾਕਾ ਵੀ ਜਿੱਤ ਕੇ ਲਗਿਆ ਖਿਆਲੀ ਵਾਲੇ ਵਾਲੀ ਬਾਜੀ।
ਜੀ।
ਇੱਕ ਵਾਰੀ ਜਸਵੀਰ ਬਾਦਲ ਵੀ ਜਿੱਤ ਕੇ ਲਗਿਆ ਤੇ ਇੱਕ ਵਾਰੀ ਮੇਰਾ ਖਿਆਲ ਆਹ ਲਾਲ ਬਾਈ ਵਾਲਾ ਸਰਪੰਚ ਵੀ ਜਿੱਤ ਕੇ ਲਿਆ ਤੇ ਘਰਾਂਗਣੇ ਵਾਲੇ ਨਿਹੰਗ ਨੇ ਵੀ ਜਿੱਤੀ ਹੈ ਬਾਬਾ ਜੀ ਨੇ, ਹਾਂ।
ਜੀ। ਜੀ। ਅਹ ਤੁਸੀਂ ਜ਼ਿਕਰ ਇੱਕ ਕੀਤਾ ਸੀਗਾ ਬਾਬਾ ਜੀ ਭਾਗ ਸਿੰਘ ਦਾ, ਰੁਲਦੂ ਬਾਬਾ ਜੀ, ਰੋਡਾ ਬਾਬਾ ਜੀ।
ਭਾਗ ਸਿੰਘ, ਹਾਂ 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 ਹਾਂ। ਇਹ ਜਦੋਂ ਮੈਂ ਫਰੀਦਕੋਟ ਪੜਨ ਲੱਗਿਆ, ਉਧਰ ਫਿਰ ਮੁੰਡੇ ਮੈਨੂੰ ਜਾਣਦੇ ਸੀ ਸ਼ੇਰ ਸਿਉਂ ਵਾਲੇ ਦੇ, ਜਿਵੇਂ ਮਚਾਕੀ ਮਚੁੱਕੀ ਦੇ।
ਜੀ। ਜੀ।
ਉਹ ਐਤਵਾਰ ਨੂੰ ਕਈ ਵਾਰੀ ਆ ਦਿੰਦੇ, ਆ ਚੱਲੀਏ ਸਾਡੇ ਪਿੰਡ ਬਾਜੀ ਆ, ਵਿਖਾ ਕੇ ਲੈ ਕੇ।
ਜੀ।
ਫਿਰ ਉਹ ਉਦੋਂ ਇਹ ਸਾਰੇ ਮੈਂ ਦਰਸ਼ਨ ਕਰੇ, ਬਾਬਾ ਸੂਖਮ ਰੋਡਾ ਤੇ ਪੂਰਨ ਮਚਾਕੀ ਤੇ ਆਹ ਜਿਹੜੇ ਸੀਗੇ ਭਾਗ ਸਿੰਘ ਕਿਲੇ ਵਾਲੇ।
ਜੀ। ਜੀ। ਬਾਬਾ ਜੀ ਜਿਉਂਦੇ ਵਾਲੇ, ਪੂਰਨ ਮਜਾਕੀ ਵਾਲੇ।
ਜਿਉਂਦੇ ਆ?
ਹਾਂਜੀ, ਹਲੇ ਜਿਉਂਦੇ ਜੀ।
ਪਤਾ ਨਹੀਂ, ਬੋਲੇ ਚਿਰ ਦੀਆਂ ਗੱਲਾਂ ਤੋਂ ਮੈਨੂੰ ਪਾਸ ਆਊਟ ਹੋਣ ਨੂੰ, ਉਸ ਤੋਂ ਬਾਅਦ ਤਾਂ ਮੈਂ ਮੁਕਤਸਰ ਐਮਏ ਕਰਨ ਲੱਗ ਗਿਆ ਜੀ।
ਜੀ ਜੀ ਜੀ।
ਹਾਂ ਹਾਂ ਹਾਂ।
ਇਹ ਫਿਰ ਕੀ ਜਦੋਂ ਬਾਜੀ ਤੇ ਜਾਂਦੇ, ਕੀ ਉਦੋਂ ਗੱਲਾਂ ਬਾਤਾਂ ਕਰਦੇ ਸੀ, ਕਿਹੋ ਜਿਹੀਆਂ ਬਾਜ਼ੀਆਂ ਉਹਨਾਂ ਸਮਿਆਂ ਦੇ ਵਿੱਚ ਹੁੰਦੀਆਂ ਸੀ?
ਉਦੋਂ ਉਦੋਂ ਉਹਨਾਂ ਦਾ ਹਿਸਾਬ ਹੋਰ ਸੀ।
ਜੀ।
ਛੱਡ ਕੇ ਕਬੂਤਰ ਇੱਕ ਥਾਂ ਬਹਿ ਜਾਂਦੇ, ਬਾ ਕੋਠੇ ਤੇ ਇੱਕ ਬੰਦਾ ਹੁੰਦਾ, ਉਹ ਦੱਸੀ ਜਾਂਦਾ ਵੀ ਫਲਾਨੇ ਦਾ ਬਹਿ ਗਿਆ, ਫਲਾਨੇ ਦਾ ਬਹਿ ਗਿਆ।
ਜੀ। ਜੀ।
ਇਹ ਜਸਵੀਰ ਬਾਦਲ, ਜਸਵੀਰ ਸਿੰਘ ਸਰਦਾਰ ਕੋਲੇ ਤਾਂ ਇੰਨੀ ਮਹਿਫਲ ਜੰਮਦੀ, ਲੋਕ ਆ ਆ ਕੇ ਗੱਲਾਂ ਸੁਣਨ ਦੇ ਮਾਰੇ ਬੈਠੇ ਤੇ ਕੁਛ ਤਾਂ ਮਾੜਾ ਜਿਹਾ ਮਾਵਾ ਖਾਣ ਦੇ ਮਾਰੇ ਵੀ ਨੇੜੇ ਹੋ ਕੇ ਚਾਹ ਲੈ ਆਇਆ ਕੋਈ, ਤੇ ਜੇ ਕੱਢੀ ਡੱਬੀ ਤਾਂ ਲਿਆ ਵੀ ਮੈਨੂੰ ਵੀ ਦੇ।
ਜੀ। ਜੀ। ਜੀ।
ਹਾਂ, ਇਹਨਾਂ ਦੇ ਕੋਲੇ ਬਾਹਲੀ ਮਹਿਫਲ ਲੱਗਦੀ ਸੀਗੀ, ਗੱਲਾਂ ਹੀ ਸੁਣਾਈ ਜਾਂਦੇ, ਗੱਲਾਂ ਹੀ ਸੁਣਾਈ, ਨਲਕੀ ਜੀ ਘਕਾਈ ਜਾਂਦੇ ਆ ਹੱਥਾਂ 'ਚ।
ਜੀ ਹਾਂ, ਉਹ ਉਹਨਾਂ ਦੀ ਆਦਤ ਸੀ।
ਆਦਤ ਸੀ ਨਲਕੀ, ਗੱਲਾਂ ਬਹੁਤ ਸੁਣਾਉਂਦੇ।
ਹਾਂ, ਨਲਕੀ ਵਾਲੀ ਆਦਤ ਸੀ ਉਹਨਾਂ ਦੀ।
ਹਾਂ।
ਤੇ ਤੁਸੀਂ ਅਹ, ਬਾਬਾ ਜੀ ਭਾਗ ਅੱਖੀਂ ਵੇਖੇ ਬਾਜ਼ੀਆਂ ਲਾਉਂਦੇ, ਬਾਬਾ ਜੀ ਰੋਡਾ, ਬਾਬਾ ਜੀ ਰੁਲਦੂ।
ਹਾਂਜੀ, ਵੇਖਿਆ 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 ਮੈਂ ਉਧਰ। ਹਾਂ, ਉਦੋਂ ਮੇਰੇ ਦਾੜੀ ਵੀ ਨਹੀਂ ਹੁੰਦੀ ਸੀਗੀ।
ਜੀ।
ਤੇ ਸੂਖ ਮਰੋਡਾ ਵੀ ਵੇਖਿਆ, ਬਾਬਾ ਜੀ ਭਾਗ ਵੀ, ਹਾਂ ਸਾਰੇ ਉਧਰ।
ਜੀ।
ਫਿਰ ਉੱਥੇ ਬਾਜ਼ੀਆਂ ਦਾ ਗੜ੍ਹ ਸੀ ਨਾ ਠਾੜ 'ਚ।
ਇੱਕ ਕਿੱਸਾ ਤੁਸੀਂ ਅਹ, ਸੁਣਾਇਆ ਸੀ ਵੀ ਜਿਹੜਾ ਜਦੋਂ ਅਸੀਂ ਬਾਜੀ ਤੇ ਗਏ, ਜਸਬੀਰ ਸਿੰਘ ਬਾਦਲ ਕਹਿੰਦਾ ਵੀ ਕਬੂਤਰ ਤਾਂ ਨਹੀਂ ਚੱਕਣ ਆ ਗਏ।
ਆਹੋ, ਉਹ ਨਾ ਦੇ ਸਿੰਗਲ ਬਾਜੀ ਉੱਡੀ ਸੀ, ਅਹ ਰੋਡੇ ਦਾ ਕਬੂਤਰ ਸੀ ਖੱਟੀਆਂ ਅੱਖਾਂ ਦਾ ਜੌ ਸਿਰਾ, ਤੇ ਇਹਨਾਂ ਨੇ ਹਜ਼ਾਰ ਵਾਲਾ ਛੱਡਿਆ ਸੀਗਾ ਜਾ ਕੇ।
ਜੀ। ਜੀ। ਜੀ।
ਤੇ ਉਹ ਅਸੀਂ ਜਾ ਵੜੇ, ਹੁਣ ਮੰਡੀਰ ਸੀ ਅਸੀਂ ਪੰਜ ਚਾਰ ਜਾਣੇ।
ਜੀ।
ਉਹ ਸਰਦਾਰਾਂ ਦਾ ਕਿਹਾ ਜਵਾਕਾਂ ਜਿਹਾਂ ਨੂੰ ਭਜਾਓ, ਕਿਸੇ ਦਾ ਕਬੂਤਰ ਚੱਕਣਗੇ ਅੱਗੇ।
ਜੀ।
ਤੇ ਉਦੋਂ ਸਾਢੇ ਤਿੰਨ ਵਜੇ ਪਿੱਪਲ ਦੇ ਵਿੱਚ ਦੀ ਵੜ ਕੇ ਕਬੂਤਰ ਰੋਡੇ ਦਾ ਡਿੱਗ ਕੇ ਥੱਲੇ ਮਰਿਆ, ਤੇ ਸਾਢੇ ਚਾਰ ਵਜੇ ਥਾਣੇ ਨੇ ਪਾਇਆ ਗੁੜੀ ਸੰਗਰ ਵਾਲੇ ਦੇ ਛਤਰੀ ਤੇ ਹਜ਼ਾਰ ਵਾਲਾ।
ਜੀ। ਜੀ।
ਉਦੋਂ ਆਂਦੇ ਸੀ, ਪੁੰਨੂ ਆਂਦਾ ਸੀਗਾ ਜੇ ਅੱਜ ਨਾ ਹਜ਼ਾਰ ਵਾਲਾ ਹਰਿਆ ਨਾ ਰੋਡਾ ਫੇਰ ਨਹੀਂ ਹਰਦਾ, ਆਂਦਾ ਕਿ ਭੁੱਲਰਾਂ ਵਾਲਾ ਪੁੰਨੂ।
ਜੀ। ਜੀ ਜੀ ਜੀ।
ਸਾਰੇ ਇਕੱਠੇ ਹੋਏ ਸੀ ਖਿਡਾਰੀ, ਸਿੰਗਲ ਬਾਜੀ ਬੰਨੀ ਸੀ।
ਜੀ, ਅਹ ਸਰਦਾਰ ਜਸਬੀਰ ਸਿੰਘ ਨਾਲ ਜੀ।
ਹਾਂ ਹਾਂ, ਸਰਦਾਰ ਜੀ ਛਾੜ ਸਾਰੀ ਇੱਕ ਪਾਸੇ ਸੀ, ਇਹ ਇਕੱਲਾ ਇੱਕ ਪਾਸੇ।
ਤੇ ਉਹ ਜੀ, ਇਹ ਇਕੱਲਾ ਕੀ ਰਿਜ਼ਲਟ ਰਿਹਾ ਉਹਦੀ?
ਹਾਂ। ਰਿਜ਼ਲਟ ਉਹਦੇ ਹਰ ਗਿਆ ਉਹ ਰੋਡੇ ਦਾ, ਸਾਢੇ ਤਿੰਨ ਵਜੇ ਮਰ ਕੇ ਡਿੱਗ ਗਿਆ, ਪਿੱਪਲ 'ਚ ਵੱਜਾ ਆ ਕੇ, ਥੱਲੇ ਡਿੱਗਦਾ ਮਰ ਗਿਆ।
ਜੀ। ਜੀ।
ਤੇ ਹਜ਼ਾਰ ਵਾਲਾ ਟਾਂਗੀ ਤੇ ਭਾਇਆ ਮੁੜ ਕੇ।
ਉਹਦੇ ਫਿਰ ਹਜ਼ਾਰ ਵਾਲਾ ਜਿੱਤ।
ਹਾਂ, ਹਜ਼ਾਰ ਵਾਲਾ।
ਇਹ ਕੀ ਬਾਈ ਜੀ, ਅਹ ਤੁਹਾਨੂੰ ਤਾਂ ਹੁਣ ਜ਼ਿਆਦਾ ਗੱਲਾਂ ਸੁਣੀਆਂ ਹੋਣਗੀਆਂ ਵੀ ਕਿੱਥੋਂ ਹਜ਼ਾਰ ਵਾਲਾ ਚੱਲਿਆ ਸੀ ਹਨਾ?
ਹਾਂ ਹਾਂ।
ਵੈਸੇ ਤਾਂ ਬਹੁਤ ਗੱਲਾਂ ਆਪਾਂ ਰਿਕਾਰਡ ਕੀਤੀ।
ਇਹ ਜਿਹੜੀ ਗੱਲ ਦੱਸਣ ਮੁਤਾਬਕ ਹੈ, ਇਹ ਤਾਂ ਬੱਚਾ ਤਾਂ ਨਿਕਲਿਆ ਸੀ ਇਹ ਜੰਟੇ ਦੇ ਘਰੇ ਬਰਗਾੜੀ, ਤੇ ਉੱਥੋਂ ਲੈ ਗਏ ਸੀ ਵੈਰੋਕਿਆਂ ਵਾਲੇ।
ਜੀ।
ਵੈਰੋਕਿਆਂ ਵਾਲੇ ਖਿਡਾਰੀ ਬਹੁਤ, ਵੈਰੋਕਿਆਂ ਦਾ ਹੱਥ ਇੱਕ ਸੁੱਚਾ ਖਿਡਾਰੀ ਹੋਇਆ।
ਜੀ। ਬਾਬਾ ਜੀ ਹਰਨਾਮ ਕੇ ਪਰਿਵਾਰ ਤੋਂ ਸੀ ਜਾਂ ਅਲੱਗ ਸੀ ਸੁੱਚਾ?
ਉਹਦੇ ਕਬੂਤਰ ਅਲੱਗ ਸੀ ਉਹ ਬੰਦਾ ਸੁੱਚਾ।
ਜੀ।
ਸੁੱਚੇ ਦੇ ਕਬੂਤਰ ਵੀ ਕਿਸੇ ਨੇ ਚੋਰੀ ਕਰਾ ਤੇ। ਪਹਿਲਾਂ ਸੁੱਚੇ ਦੇ ਕਬੂਤਰ ਸਭ ਤੋਂ ਜ਼ਿਆਦਾ ਉੱਡਦੇ ਹੁੰਦੇ ਸੀ।
ਜੀ।
ਹਾਂ, ਸੁੱਚਾ ਹੋਇਆ ਵੈਰੋਕਿਆਂ ਦਾ, ਬਹੁਤ ਟੌਪ ਦਾ ਖਿਡਾਰੀ ਸੀ ਉਹ ਵੀ।
ਜੀ।
ਹਾਂ,
ਕਿਹੜੇ ਅਹ, ਖਿਡਾਰੀ ਦੇ ਕਬੂਤਰ ਸੀ ਉਦੋਂ ਵੱਧ ਜਿਹੜੇ ਉੱਡਦੇ ਸੀਗੇ? ਤੁਸੀਂ ਹਰੇਕ ਬਾਜੀ ਤੇ ਜਾ ਹੀ ਵੜਦੇ ਸੀ, ਕਿਹੜਾ ਬੰਦਾ ਵੱਧ ਬਾਜ਼ੀਆਂ ਜਿੱਤਦਾ ਸੀ?
ਵੱਧ ਉਦੋਂ ਬਾਜ਼ੀਆਂ ਦੇਖੋ ਜੀ, ਉਹ ਸੀ ਵੀ ਸਾਡੇ ਏਰੀਏ ਚ ਆ ਕੇ ਤਾਂ ਕਿਲੇ ਵਾਲਿਆਂ ਨੇ ਵੀ ਬਹੁਤ ਜਿੱਤੀਆਂ, ਬਾਈ ਕਾਕੇ ਕਹਿੰਦੇ, ਤੇ ਜਸਵੀਰ ਵੀ ਜਿੱਤਦਾ ਸੀਗਾ ਬਾਜ਼ੀਆਂ।
ਬਾਈ ਕਾਕੇ ਜੀ। ਜੀ।
ਗੁੰਮਟੀ ਵਾਲੀ ਤੇ ਖਿਆਲੀ ਵਾਲੇ ਵਾਲੀ ਮਸ਼ਹੂਰ ਬਾਜੀ ਸੀ।
ਜੀ।
ਇਹ ਬਸ ਇੱਕ ਇੱਥੋਂ ਪੱਟੀ ਮਰਾਦ ਵਾਲੇ ਦੇ ਸੀਗੇ ਬੰਦੇ, ਉਹਨਾਂ ਦਾ ਕਬੂਤਰ ਵੀ ਬਹੁਤ ਲਾਲ ਚੀਨੇ ਚਿੱਟੀਆਂ ਅੱਖਾਂ ਦੇ, ਉਹਨਾਂ ਦੇ ਬੜੇ ਉੱਡਦੇ ਹੁੰਦੇ ਸੀਗੇ।
ਜੀ।
ਉਹ ਪਤਾ ਨਹੀਂ ਨਾਮ ਮੈਂ ਭੁੱਲ ਗਿਆ ਉਹਨਾਂ ਦਾ ਕੀ ਸੀ।
ਅਹ, ਜਿਵੇਂ ਅਹ, ਨਾਮਦਾਰਾ ਡੋਕ, ਜਰਨੈਲ ਬਾਬਾ ਜੀ ਕਾਨਿਆਂ ਵਾਲੀ।
ਹਾਂ, ਨਾਮਦਾਰਾ ਡੋਕ ਤੇ ਸੀਤਾ ਮੈਂ ਵੇਖਿਆ ਉਧਰ ਇਹ ਕਾਹਨ ਸਿੰਘ ਵਾਲੇ ਬਾਜੀ ਚ।
ਜੀ ਜੀ ਜੀ। ਜੀ ਜੀ, ਸਵਰਾਜ ਸਿੰਘ ਕਾਹਨ ਸਿੰਘ ਵਾਲਾ।
ਹਾਂ ਹਾਂ, ਹਾਂਜੀ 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 ਹਾਂਜੀ
ਇਹ ਜਿਹੜੇ ਬਾਬਾ ਜੀ ਅਹ, ਰੋਡਾ, ਰੁਲਦੂ, ਪੁੰਨੂ, ਇਹਨਾਂ ਬਾਰੇ ਗੱਲ ਦੱਸੋ ਕੋਈ ਪੁਰਾਣੀ।
ਹਾਂ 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 ਹਾਂ।
ਇਹਨਾਂ ਚੋਂ ਕਿਹੜਾ ਬੰਦਾ ਇੱਕ ਦੂਜੇ ਨੂੰ ਮਤਲਬ ਕੱਟ ਕੇ ਅੱਗੇ ਨਿਕਲ ਜਾਂਦਾ ਸੀ?
ਕੱਟ ਕੇ ਤਾਂ ਇਉਂ ਸੀ, ਜਿਹੜਾ ਲੋ ਬਾਹਲੀ ਚੱਲਦੀ ਹੁੰਦੀ ਫਿਰ ਤਾਂ ਪੁੰਨੂ ਨੀ ਕਿਸੇ ਨੂੰ ਬਾਜੀ ਦਿੰਦਾ ਸੀ।
ਜੀ। ਜੀ।
ਹੱਦੋਂ ਵੱਧ ਲੋ ਚੱਲਦੀ ਹੁੰਦੀ, ਪੁੰਨੂ ਦੇ ਕਬੂਤਰ ਉਹਦੇ ਜਿੱਤਦੇ ਸੀ।
ਜਿਹੜਾ ਬਾਬਾ ਜੀ ਪੁੰਨੂ ਆ, ਲੋ ਨੂੰ ਵੱਢ ਕੇ ਰੱਖ ਦਿੰਦਾ ਸੀ।
ਪੁੰਨੂ ਲੋ ਨੂੰ ਤਾਂ ਉਹਦੇ ਕਬੂਤਰ ਨਾਲ ਉਹਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਸੀ ਅੱਜ ਮੈਂ ਜਿੱਤੂੰਗਾ।
ਜੀ।
ਹਾਂ,
ਉਦੋਂ ਵੀ ਉਹਨਾਂ ਕੋਲੇ ਇਹ ਬਾਈ ਜੀ ਜਿਹੜੇ ਅੱਜ ਕੱਲ ਚੀਨੇ ਜਿਹੇ ਤੇ ਕਾਲਸਰੇ ਕਬੂਤਰ ਆ, ਪੁੰਨੂ, ਇਹੀ ਕਬੂਤਰ ਹੁੰਦੇ ਸੀ ਉਦੋਂ?
ਇਹੀ ਸੀ, ਇਹੀ, ਹਾਂ, ਇਹੀ ਕਬੂਤਰ ਸੀਗੇ ਇਹੀ। ਹਾਂ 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 ਹਾਂ। ਕਿ ਖੱਟੀਆਂ ਅੱਖਾਂ ਦੇ ਚਿੱਟੇ ਵੀ ਸੀਗੇ ਉਹਨਾਂ ਕੋਲੇ, ਸ਼ਾਹ ਅੱਖੇ ਵੀ ਸੀਗੇ ਉਹਨਾਂ ਕੋਲ ਚਿੱਟੇ, ਪੁੰਨੂ ਪੁੰਨੂ ਕਿਆਂ ਕੋਲੇ।
ਜੀ। ਜੀ। ਜੀ।
ਹੂੰ।
ਹੋਰ ਮਤਲਬ ਅਹ, ਬਾਬਾ ਜੀ ਅਹ, ਲਾਲ ਵੀ ਬੜੇ ਮਸ਼ਹੂਰ ਸੀ ਬਾਬਾ ਜੀ, ਅਹ, ਕੰਡਾਂ ਬੰਨਣ ਵਾਲੇ ਵੀ ਆਉਂਦੇ ਸੀ ਬਾਜ਼ੀਆਂ ਤੇ।
ਬਹੁਤ ਗੋਮਟੀ ਵਾਲਾ ਲਾਲ। ਹਾਂ ਹਾਂ, ਇਹ ਦੇਖ ਲਓ,
ਵੱਧ ਬਾਜ਼ੀਆਂ ਕਿਹੜਾ ਜਿੱਤਦਾ ਸੀ?
ਉਹ ਵੱਧ ਉਦੋਂ ਸਾਰੇ ਖੂਹੇ ਸੀ, ਕਿਤੇ ਕੋਈ ਕਿਤੇ ਕੋਈ ਕਬੂਤਰ ਸਾਰਿਆਂ ਕੋਲੇ ਨਸਲੀ ਸੀ ਤੇ ਖੇਡ ਵੀ ਉਹੀ ਸੀ ਸਾਰਿਆਂ ਕੋਲੇ।
ਜੀ। ਜੀ।
ਬਸ ਕਿਤੇ ਕੋਈ ਜਿੱਤ ਗਿਆ, ਕਿਤੇ ਕੋਈ, ਅੜਫਾ ਸੀ ਲੜੀਆਂ ਹੁੰਦੀਆਂ ਸੀ ਬਾਜ਼ੀਆਂ ਇਹਨਾਂ ਦੀਆਂ।
ਮਤਲਬ ਇੱਕੋ ਖਿਡਾਰੀ ਨਹੀਂ ਵੀ ਅੱਜ ਅੱਜ ਵੀ ਉਹ ਲੈ ਗਿਆ, ਅੱਜ ਵੀ ਉਹ ਲੈ ਗਿਆ।
ਐ ਨਹੀਂ ਵੀ ਇੱਕੋ ਹੀ ਜਿੱਤੀ ਜਾਊ, ਇੱਕੋ ਜਿ- ਅੱਜ ਵੀ ਹਾਂ ਹਾਂ, ਜਿਵੇਂ ਹੁਣ ਗੁੰਮਟੀ ਵਾਲਾ ਲਾਲ ਇੱਥੇ ਛੱਡੀ ਸੀਗੀ ਲਾਲ ਬਾਈ ਬਾਜੀ, ਸਾਰਿਆਂ ਨੂੰ ਮਾਂਜ ਗਿਆ ਸੀ ਗੁੰਮਟੀ ਵਾਲਾ ਲਾਲ, ਲੰਡਾ ਲੰਡਾ ਵੱਜਦਾ ਹੁੰਦਾ ਸੀ ਕਬੂਤਰ ਉਹਦਾ, ਤਾਂ ਖੜ ਗਿਆ ਜਾ ਕੇ।
ਜੀ। ਜੀ। ਕੋਈ ਜਸਬੀਰ, ਕੋਈ ਮਤਲਬ ਲਾਲ ਬਾਈ ਵਾਲੇ ਸਰਪੰਚ ਸਾਹਿਬ ਦੇ ਤਾਂ ਚਲੋ ਪਿੰਡ ਬਾਜੀ ਸੀ, ਜੰਟਾ ਆਲਮ ਵਾਲਾ ਹੋ ਗਿਆ, ਕਿਸੇ ਨੇ ਕੋਈ।
ਹਾਂ ਹਾਂ, ਬਾਜੀ ਸੀ, ਹਾਂ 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 ਹਾਂ, ਸਾਰਿਆਂ ਨੂੰ ਲੰਡਾ ਸੀਗਾ, ਸਾਰਿਆਂ ਨੂੰ ਮਾਂਜ ਕੇ ਉਤਰਿਆ ਥੱਲੇ।
ਬਾਬਾ ਜੀ ਮਿੱਡ ਲਾਲ ਬਾਈ, ਉਹ ਦੇਖਿਆ ਤੁਸੀਂ?
ਹਾਂ ਹਾਂ, ਮਿੱਡ ਲਾਲ ਬਾਈ, ਹਾਂ ਹਾਂ ਹਾਂ, ਦੇਖਿਆ
ਉਹ ਕਿੰਨੀਆਂ ਕੁ ਬਾਜ਼ੀਆਂ ਦੇ ਵੀ ਦੂਸਰਾਂ ਦੇ ਬਹੁਤ ਵਧੀਆ ਪਲੇਅਰ ਅੱਜ ਤੱਕ ਦੇ
ਨਾ, ਉਹ ਉਸ ਟਾਈਮ ਤੇ ਨਾ, ਉਸ ਟਾਈਮ ਤੇ ਦੂਸਰਾ ਇੰਨੀਆਂ ਪੈਂਦੀਆਂ ਨਹੀਂ ਸੀ।
ਘੱਟ ਸੀ।
ਦੂਸਰ ਮੈਂ ਉਦੋਂ ਨਹੀਂ ਵੇਖੀ, ਐਵੇਂ ਮੈਂ ਤੁਹਾਨੂੰ ਝੂਠ ਮਾਰਨ ਦਾ ਕੀ ਫਾਇਦਾ।
ਜੀ। ਜੀ।
ਉਸ ਟਾਈਮ ਤੇ ਤਾਂ ਡੇਢ ਦੋ ਵਜੇ ਤਾਂ ਬਾਜੀ ਨਿਬੜ ਜਾਂਦੀ, ਇੰਨੀ ਅੱਗ ਡਿੱਗਦੀ ਹੁੰਦੀ, ਲੋ ਚੱਲਦੀ ਭੈਣ ਚੋਦ ਮੂਕੇ ਭਿਉਂ ਕੇ ਉੱਤੇ ਲੈ ਲੈਂਦੇ ਤੇ ਉਹ ਮਿੰਟ ਚ ਸੁੱਕ ਜਾਂਦੇ।
ਗਰਮੀ ਜ਼ਿਆਦਾ। ਜੀ ਜੀ ਜੀ। ਜੀ।
ਹਾਂ, ਇੰਨੀ ਲੋ ਚੱਲਦੀ ਹੁੰਦੀ ਸੀਗੀ।
ਤੇ ਬਾਬਾ ਜੀ ਜਿਹਦੇ ਕਬੂਤਰ ਫਿਰ ਉਸ ਤੋਂ ਬਾਅਦ ਉਹ ਕਿੱਧਰ ਗਏ ਜਿਹੜੇ ਮੋਟਰ ਤੇ ਆਪਾਂ ਕਬੂਤਰ ਰੱਖੇ ਸੀ?
ਉਹ ਮੋਟਰ ਤੇ ਬਾਅਦ ਮੈਂ ਫਿਰ ਫਰੀਦਕੋਟ ਪੜਨ ਜਾ ਵੜਿਆ, ਉਹ ਨਾ ਨਿਉਲਾ ਵੜ ਗਿਆ ਖੁੱਡੇ 'ਚ, ਉਹ ਮੇਰਾ ਹਾਲਾ ਸਾਰੇ ਮਰ ਗਿਆ ਕਬੂਤਰ ਫਿਰ।
ਜੀ। ਜੀ। ਉਹ ਸਾਰੇ ਮਰ ਗਏ।
ਹਾਂ ਹਾਂ, ਸਾਰੇ ਮਰ ਗਏ ਸੀ।
ਤੇ ਕੋਈ ਪਤਾ ਹੋਵੇ ਵੀ ਉਹਨਾਂ ਦੇ ਜਿਹੜੇ ਕਬੂਤਰ ਸੀਗੇ ਉਹ ਉਸ ਤੋਂ ਬਾਅਦ ਨਸਲ ਕਿਹਨਾਂ ਕੋਲੇ ਗਈ?
ਯਾਰ ਉਹਨਾਂ ਦੇ ਰਾਜਸਥਾਨ 'ਚ ਇੱਕ ਬੰਦਾ ਰਹਿੰਦਾ ਯਾਰ, ਮੈਂ ਹੁਣ ਉਹਦਾ ਪਿੰਡ ਇੱਥੇ ਜਿੱਥੇ ਸਰਦਾਰ ਦੇ ਰੱਖੇ ਹੁੰਦੇ ਸੀ ਮੋਹਨ ਸਿੰਘ ਦੇ, ਇੱਥੇ ਜੇ ਨੇੜੇ ਤੇੜੇ ਉਹ ਬੰਦਾ ਨਾ ਕੋਈ ਬੱਸ ਪਾਈ ਸੀ ਉਹਨੇ ਕਰਨਪੁਰ ਮੰਡੀ ਬੰਨੀ, ਤੇ ਉਹ ਬੱਸ ਸੀ ਫੌਜੀ, ਸਾਬਕਾ ਫੌਜੀ ਸੀ, ਤੇ ਉਹ ਇਧਰੋਂ ਲਗਿਆ ਸੀ ਉੱਥੇ ਕਬੂਤਰ।
ਜੀ। ਜੀ।
ਉੱਥੇ ਹੈਗੇ ਕਬੂਤਰ, ਸਾਰੀ ਨਸਲ ਉਹ ਬਾਬੇ ਇਹਦੇ ਸੰਤਾਂ ਵਾਲੀ, ਕੰਡੇ ਬੰਨੇ ਵਾਲੀ।
ਉਹ ਰਾਜਸਥਾਨ ਨਸਲ ਚ ਉਹਨਾਂ ਨੇ ਦੇ ਜਾਂ ਨਿਕਲ ਗਏ ਸੀ?
ਆ ਰਾਜਸਥਾਨ ਹੈ, ਇੱਥੇ ਜੇ ਕਿ ਬਾਦਲ ਚੱਕ ਬਾਦਲ ਚੱਕ ਨਹੀਂ, ਉਹ ਬੰਦੇ ਨਾਲ ਨਾ ਸੰਤਾਂ ਨਾਲ ਇੱਥੇ ਸਾਂਝੇ ਉੱਡਦੇ ਕਬੂਤਰ।
ਜੀ।
ਇਹ ਬੰਦੇ ਨੇ ਜਦੋਂ ਉੱਥੇ ਬੱਸ ਵਾਲੀ ਸਾਬਕਾ ਫੌਜੀ ਨੇ, ਇਹ ਉੱਥੇ ਲੈ ਗਿਆ ਸੀ ਕੁਛ ਅੱਧੇ ਕਬੂਤਰ ਉੱਥੇ।
ਜੀ। ਜੀ।
ਹਾਂ, ਉੱਥੇ ਹੈਗੇ ਆ, ਉਹ ਮੁੰਡੇ ਦਾ ਨਾਂ ਪਤਾ ਨਹੀਂ ਕੀ ਹੈ, ਕਿਹਦੇ ਕੋਲੇ।
ਹਾਕਮਾਬਾਦ ਨਾਲ ਪਿੰਡ ਇੱਕ ਤਾਂ ਉੱਥੇ
ਹਾਕਮਾਬਾਦ ਨਹੀਂ, ਉੱਥੋਂ ਆਸੇ ਪਾਸੇ ਜਿਹੀ ਹੈ ਬਸ ਉੱਥੇ ਉਹਦਾ ਨਾਂ ਹੈ।
ਉੱਥੇ ਕਬੂਤਰ ਜਾਂਦੇ ਰਹੇ ਸੀ।
ਸ਼ਾਇਦ ਸੱਤੂ ਆ ਉਹ ਬੰਦੇ ਦਾ ਨਾਂ ਯਾਰ।
ਸੱਤੂ ਜੀ।
ਹਾਂ, ਸੱਤੂ ਹੈ ਸ਼ਾਇਦ ਉਹ ਬੰਦੇ ਦਾ ਨਾਂ।
ਵੀ ਉਹਨਾਂ ਕੋਲੇ ਕਬੂਤਰ ਉਹ ਜਿਹੜੇ ਚਲੇ ਗਏ ਸੀ।
ਉਹਨਾਂ ਕੋਲੇ ਉਹ ਕਬੂਤਰ ਜਮਾਂ ਪਿਓਰ ਕਬੂਤਰ ਹੈਗੇ ਉਹਨਾਂ ਕੋਲੇ। ਹਾਂ ਹਾਂ।
ਜੀ ਜੀ ਜੀ। ਹੋਰ ਕੋਈ ਪੁਰਾਣੇ ਅਹ, ਸਮਿਆਂ ਦੀ ਗੱਲਬਾਤ ਤੁਹਾਨੂੰ ਯਾਦ ਹੋਵੇ ਜਿਹੜੀ?
ਪੁਰਾਣੇ ਸਮਿਆਂ ਦੀ ਬਸ ਇਹ ਜਾਂ ਤਾਂ ਸਿਆਲ ਚ ਤਾਂ ਮੁਰਗਿਆਂ ਦੀਆਂ ਬਾਜ਼ੀਆਂ ਤੇ ਸਰਦਾਰ ਜਾ ਵੜਦਾ ਇੱਥੇ, ਉਹ ਤੇ ਮੇਰੇ ਲਾਗੇ ਇੰਨੇ ਉਹ ਤੇ ਉੱਥੇ ਇਹ ਸਿਆਲਾਂ 'ਚ ਮੁਰਗਿਆਂ ਦੀਆਂ ਬਾਜ਼ੀਆਂ ਢਾੜ 'ਚ ਬਹੁਤ ਉੱਡਦੀਆਂ ਹੁੰਦੀਆਂ ਸੀ, ਲੜਦੇ ਕੁੱਕੜ ਬਹੁਤ ਲੜਾਉਂਦੇ ਸੀ।
ਜੀ। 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 ਜੀ।
ਉੱਥੇ ਅਸੀਂ ਚਾਈ ਚਾਈ ਜਾ ਵੜਦੇ ਵੇਖਣ ਵੀ ਚੱਲ ਯਾਰ ਕੁੱਕੜਾਂ ਦੀ ਲੜਾਈ ਵੇਖ ਆਈਏ।
ਜੀ। ਜੀ।
ਤੇ ਉਹ ਕਿਉਂ ਰਹਿੰਦੇ ਫਰੀਦਕੋਟ ਹੁੰਦੇ ਸੀ, ਉੱਥੋਂ ਇੱਕ ਰੁਪਈਆ ਭਾੜਾ ਲੱਗਦਾ ਹੁੰਦਾ ਸੀ, ਬੱਸਾਂ ਜਾਂਦੀਆਂ ਹੁੰਦੀਆਂ ਸੀ ਸਰਕਾਰੀ।
ਕਿੰਗ ਕਿਹਨੂੰ ਮੰਨਦੇ ਸੀ ਉਹ ਉਦੋਂ ਸਭ ਤੋਂ ਵੱਡਾ ਕਿੰਗ ਵੀ ਯਾਰ ਉਹ ਆ ਗਿਆ?
ਕਿੰਗ ਤਾਂ ਫਿਰ ਜਦੋਂ ਮਹਿਮੂ ਵਾਲਿਆਂ ਬਾਜੀ ਕਲੱਬ ਦੀ ਉੱਡੀ ਆ, ਸ਼ਾਇਦ ਸਤਾਹਠ ਕਬੂਤਰ ਸੀ ਉੱਥੇ।
ਜੀ। ਜੀ, ਕਿਹੜੇ ਸੰਨ ਦੀ ਗੱਲ ਹੋਊਗੀ ਲਗਭਗ?
ਹੋਊਗੀ ਅੱਜ ਤੋਂ ਵੀਹ ਸਾਲ ਪਹਿਲਾਂ ਦੀ ਗੱਲ।
ਜੀ।
ਤੇ ਉੱਥੇ ਫਿਰ ਜਸਵੀਰ ਨੇ ਸਾਰੇ ਢਾਲੇ, ਮਿੱਕੀ ਗਾਮੇ ਵਾਲੇ ਦਾ ਕਬੂਤਰ ਇਹਦੇ ਥੱਲੇ ਹਰਿਆ।
ਦੂਜੇ ਨੰਬਰ ਤੇ।
ਹਾਂ, ਸਾਰੇ ਪੂੰਝ ਤੇ ਉਹਨੇ ਉੱਥੇ ਸਣੇ ਰਾਜ ਬਰੂ ਵਾਲਾ ਕੀ ਕੀ ਪੋਪਲ ਭਲਵਾਨ, ਸਾਰੇ ਸਟੈਂਡਰਡ ਦੇ ਸੀ, ਬਿੱਕਰ ਪੱਖੋਵਾਲ, ਇਹ ਸਾਰੇ ਖਿਡਾਰੀ ਸੀ, ਗੜ੍ਹ ਸੀ ਖਿਡਾਰੀਆਂ ਦਾ ਉਹਦੇ।
ਜੀ। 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 ਜੀ।
ਉਹਦੇ ਬਸ ਜਸਵੀਰ ਨੇ ਇਕੱਲੇ ਨੇ ਖੜਕਾ ਕੇ ਜਿੱਤੀ ਬਾਜੀ।
ਜੀ ਜੀ ਜੀ।
ਉਹਦੇ ਵੀ ਸਾਢੇ ਸੱਤ ਵਜੇ ਬੈਠੀ ਹੋਣੀ ਆ ਮੇਰੇ ਹਿਸਾਬ ਨਾਲ ਤਾਂ।
ਜੀ। ਤੇ ਅਹ, ਬਾਬਾ ਜੀ ਜਮੀਤਾ ਨਿਹੰਗ ਦੇ ਕਬੂਤਰ ਸੀ ਬਾਬਾ ਜੀ ਲਾਲ ਗੁੰਮਟੀ ਵਾਲਿਆਂ ਦੇ, ਉਹਨਾਂ ਦੇ ਕਬੂਤਰ ਉਹਨਾਂ ਦੀ ਅਹ, ਤੁਸੀਂ ਦੱਸਿਆ ਮੌਤ ਤੋਂ ਬਾਅਦ ਫਿਰ ਕਿਹਨਾਂ ਦੇ ਕੋਲੇ ਗਏ ਕਬੂਤਰ?
ਗੁੰਮਟੀ ਵਾਲੇ ਲਾਲ ਦੇ ਤੇ। ਹਾਂ ਹਾਂ ਹਾਂ। ਉਹ ਅਸੀਂ ਖੈਂਡ ਖੁੰਡ ਗਏ ਕੁਛ ਤਾਂ ਬੁਰਜ ਥੋੜਾ ਵਾਲੇ ਪਾਲੇ ਕੋਲ ਸੀਗੇ ਕਬੂਤਰ ਉਹਦੇ।
ਜੀ।
ਪਾਲੇ ਨਾਲ ਬਾਹਲੀ ਇੱਕੋ ਘਰ ਵਾਲੀ ਗੱਲ ਸੀ ਨਾ ਉਹਦੀ, ਗੁੰਮਟੀ ਵਾਲੇ ਲਾਲ ਦੀ।
ਜੀ ਜੀ।
ਦੋਵਾਂ ਦਾ ਪਿੰਡ ਨੇੜੋ ਨੇੜੇ ਸੀ, ਲੈਣਾ ਦੇਣਾ ਬਾਹਲਾ ਸੀਗਾ।
ਜੀ। ਜੀ।
ਉਹ ਪਾਲਾ ਵੀ ਮਰ ਮੁਰ ਗਿਆ ਹੁਣ, ਮੇਰਾ ਖਿਆਲ ਕੋਈ ਸ਼ਿੰਦੇ ਸ਼ਿੰਦੇ ਨਾਂ ਦਾ ਮੁੰਡਾ ਰਹਿੰਦਾ, ਉਹਦੇ ਕੋਲੇ ਸੀ ਉਹਨਾਂ ਦੇ ਕਬੂਤਰ।
ਜੀ।
ਉਹਦੇ ਔਲਾਦ ਹੈ ਨਹੀਂ ਸੀ ਪਾਲੇ ਦੇ, ਕੁੜੀ ਕੁੜੀ ਸੀ ਇੱਕ, ਤੇ ਉਹਨੇ ਘਰ ਜਵਾਈ ਰੱਖਿਆ ਸੀ।
ਜੀ।
ਉਹ ਮੁੰਡੇ ਨੇ ਪਤਾ ਨਹੀਂ ਹੁਣ ਸਾਂਭੇ ਸੂੰਭੇ ਹੋਣਗੇ ਕਿ ਗੁਆ ਗੂ ਦਿੱਤੇ ਹੋਣੇ ਆ।
ਜੀ।
ਪਾਲੇ ਤੋਂ ਵੀ ਮੈਂ ਜੋੜੀ ਲਿਆਇਆ ਸੀਗਾ।
ਜੀ।
ਡੋਡਾ ਵਾਲਾ ਜਿਹੜਾ ਕੌਰਾ ਨੰਬਰਦਾਰ ਸੀ ਤੇ ਉਹਦੇ ਪਿਓ ਦੀ ਪੱਗ ਵੱਟੀ ਸੀ ਉਹਨੂੰ, ਉਹਦਾ ਨਾਮ ਵੀ ਪਾਲਾ ਹੀ ਸੀ ਨੰਬਰਦਾਰ ਡੋਡਾਂ ਵਾਲਾ।
ਜੀ।
ਤੇ ਉਹਨਾਂ ਦੀ ਪੱਗ ਵੱਟੀ ਸੀ ਬੁਰਜ ਰੋਡ ਵਾਲੇ ਪਾਲੇ ਦੀ ਤੇ ਇਹ ਡੋਡਾਂ ਵਾਲੇ ਪਾਲੇ ਦੀ।
ਜੀ।
ਉਹ ਮੈਨੂੰ ਡੋਡਾਂ ਵਾਲਾ ਕੌਰਾ ਦਵਾ ਕੇ ਲਿਆਇਆ ਸੀ ਮੈਨੂੰ ਇੱਕ ਜੋੜੀ ਖੱਟੀਆਂ ਅੱਖਾਂ ਦੀ।
ਜੀ।
ਉਹ ਵੀ ਬੜੇ ਉਡਾਵੇ ਕਬੂਤਰ ਸੀ। ਹੁਣ ਤਾਂ ਪਤਾ ਨਹੀਂ ਕਿੱਧਰ ਗਏ ਹੋਏ ਹੋਣੇ ਆ। ਉੱਥੇ ਮੁੰਡਾ ਜਿਹਾ ਰੱਖਿਆ ਸੀ ਇੱਕ ਉਹਨੇ ਆਪਦਾ ਘਰ ਜਵਾਈ ਬਣਾ ਕੇ, ਛਿੰਦਾ ਸੀ ਸ਼ਾਇਦ ਉਹਦਾ ਨਾਮ।
ਜੀ। ਜੀ।
ਉਹ ਹੁਣ ਪਤਾ ਨਹੀਂ ਹੁਣ ਉਦੋਂ ਬਾਅਦ ਨਹੀਂ।
ਕਦੇ ਮੈਂ ਗੱਲਬਾਤ ਦੱਸੀ ਹੋਵੇ ਵੀ ਜਿਹੜੇ ਅਹ, ਬਾਬਾ ਜੀ ਜਮੀਤਾ ਨਿਹੰਗ ਸੀ, ਅਸੀਂ ਅਹ, ਕਰੀਬ ਪਿੱਛੇ ਜਿਹੇ ਵੀ ਇੱਕ ਇੰਟਰਵਿਊ ਕਰਕੇ ਆਏ ਨਰ ਸਿੰਘ ਜੀ ਦੀ, ਉਹਨਾਂ ਨੇ ਵੀ ਦੱਸਿਆ ਵੀ ਬਾਬਾ ਜੀ ਜਮੀਤਾ ਸਿੰਘ ਨਿਹੰਗ ਦੇ ਕਬੂਤਰ ਹੈ ਜਿਹੜੇ, ਉਹਨਾਂ ਨੇ ਕਿੱਥੋਂ ਲਿਆਂਦੇ ਸੀ?
ਹੂੰ ਹੂੰ। ਅੱਛਾ ਅੱਛਾ ਅੱਛਾ।
ਕੋਈ ਪੁਰਾਣੀ ਗੱਲ ਤੁਹਾਨੂੰ ਉਹਨਾਂ ਨੇ ਦੱਸੀ ਹੋਵੇ ਵੀ ਇਹ ਕਬੂਤਰ ਇੱਥੋਂ ਆਏ ਸੀ।
ਜਿਹੜੇ ਬਾਬੇ ਜਮੀਤੇ ਨਿਹੰਗ ਦੇ ਕਬੂਤਰ ਸੀ ਨਾ, ਇਹ ਗੁੰਮਟੀ ਵਾਲੇ ਲਾਲ ਦੇ ਕਬੂਤਰਾਂ ਚੋਂ ਹੀ ਬਣੇ ਸੀ, ਰੱਤਿਆਂ ਚੋਂ।
ਜੀ। ਜੀ।
ਸਾਰੇ ਉਹਨਾਂ ਚ ਮਿਸ ਮੁਸ ਪਾ ਕੇ ਬਣੇ ਵੀ ਸੀਗੇ ਜਮੀਤੇ ਨਿਹੰਗ ਦੇ। ਗੁੰਮਟੀ ਵਾਲੇ ਲਾਲ ਦੇ ਰੱਤੇ ਕਬੂਤਰ ਬਹੁਤ ਉਡਾਵੇ ਸੀ।
ਰੱਤੇ।
ਹੂੰ।
ਇਹ ਬਾਬਾ ਜੀ ਜਮੀਤਾ ਨਿਹੰਗ ਕੋਲੇ ਬਣੇ।
ਹਾਂ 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 ਹਾਂ।
ਬਾਬਾ ਜੀ ਜਮੀਤਾ ਨਿਹੰਗ ਤੋਂ ਆਏ ਆਪਣੇ ਬਰਗਾੜੀ ਜੰਟੇ ਜੀ।
ਜਾਂਟੇ ਕੋਲੇ, ਜਾਂਟੇ ਕੋਲੇ ਉਹਨਾਂ ਚੋਂ ਹਜ਼ਾਰ ਵਾਲਾ ਬਣਿਆ ਸੀ ਫਿਰ।
ਜੀ।
ਹਾਂ
ਜੰਟੇ ਤੋਂ ਸ਼ਾਇਦ ਜਦੋਂ ਅਹ, ਜੰਟੇ ਦੀ ਬਾਬੇ ਦੀ ਮੌਤ ਹੁੰਦੀ ਆ, ਇੱਕ ਤਾਂ ਨਿਹੰਗ ਘਰਾਣਾ ਲਾਲ ਡੱਬੇ ਕਬੂਤਰ ਤੇ ਇੱਕ ਸ਼ਾਇਦ ਕੋਈ ਹੋਰ ਬੰਦਾ, ਮੇਰੇ ਦਿਮਾਗ 'ਚ ਨਹੀਂ ਕੌਣ ਲੈ ਗਏ ਸੀ, ਇਹ ਬੰਦੇ ਕਬੂਤਰ ਲੈ ਗਏ ਸੀ ਉੱਥੋਂ ਲਾਲ ਡੱਬੇ।
ਹਾਂ ਹਾਂ ਹਾਂ, ਇੱਕ ਇੱਧਰ ਕੋਈ ਹੋਰ। ਹਾਂ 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 ਹਾਂ। ਹੋਰ ਬੰਦਾ ਦੋ ਦੋ ਜਣਿਆਂ ਨੂੰ ਦੇ ਦਿੱਤੇ ਸੀ। ਹਾਂ ਹਾਂ, ਦੋ ਜਣੇ ਹਾਂ ਦੇ ਤੇ ਸਾਰੇ ਲੈ ਗਏ ਸੀ। ਹਾਂ ਹਾਂ ਹਾਂ, ਹਾਂ, ਬਹੁਤ ਵਧੀਆ ਸਾਰੇ।
ਜੀ।
ਇੱਕ ਕੋਈ ਹੋਰ ਸੀ ਬੰਦਾ, ਉਹਨੇ ਤਾਂ ਸ਼ਾਇਦ ਗਵਾ ਗੂ ਲਏ ਬਾਬੇ ਕਰਾਂ।
ਹਾਂ, ਦੋ ਜਣੇ ਲੈ ਕੇ ਗਏ ਸੀ।
ਹਾਂ, ਦੋ ਜਾਣੇ ਲੈ ਕੇ ਆਏ ਸੀ ਸ਼ਾਇਦ।
ਅਹ ਇਹ ਗੱਲ ਮੈਨੂੰ ਬਾਬਾ ਜੀ ਨਿਹੰਗ ਨੇ ਸੁਣਾਈ ਸੀ ਵੀ ਸਪੈਸ਼ਲ ਆਏ ਸੀ ਇਹ ਕਬੂਤਰ, ਜਦੋਂ ਉਹਨਾਂ ਦੇ ਮਿਸਿਸ ਨੇ ਕਬੂਤਰ ਜਦੋਂ ਅਹ, ਦਿੱਤੇ ਆ ਨਾ ਬੇਬੇ ਜੀ ਨੇ, ਵੀ ਇਹਨਾਂ ਦੋਨਾਂ ਨੂੰ ਕਬੂਤਰ ਦੇ ਦਿੱਤੇ।
ਹਾਂ, ਦੋ ਜਾਣੇ ਲੈ ਕੇ ਆਏ ਸੀ। ਹਾਂ ਹਾਂ ਹਾਂ। ਹੂੰ ਹੂੰ ਹੂੰ। ਦੋਨਾਂ ਨੂੰ ਦਿੱਤੇ ਸੀ। ਹਾਂ, ਇੱਕ ਸੱਚ ਕਾਨੇ ਵਾਲੀ ਵਾਲੇ ਜਰਨੈਲ ਦੇ ਕਬੂਤਰ ਬਹੁਤ ਅੱਗ ਕੱਢਦੇ ਸੀ ਇਹਨਾਂ ਇਸ ਏਰੀਏ 'ਚ।
ਜੀ। ਜੀ। ਕਿੰਨੇ ਕੁ ਵਧੀਆ ਸੀ ਕਬੂਤਰ ਉਹਨਾਂ ਕੋਲ?
ਉਹ ਬਹੁਤ ਵਧੀਆ ਕਬੂਤਰ ਸੀਗੇ, ਕਾਲੇ ਡੱਬੇ ਕਬੂਤਰ ਸੀ, ਬੜੇ ਉੱਡਦੇ ਸੀ ਉਹ ਬਹੁਤ।
ਜੀ। ਜੀ।
ਜਿੱਥੇ ਛੱਡਦੇ ਸੀ ਜਾਣੀ ਬਾਜੀ ਜਿੱਤ ਲੈਂਦੇ, ਨਿਬੇੜ ਦਿੰਦੇ ਸੀ।
ਨਵੇੜ ਕਹਿੰਦੇ ਵੀ ਬਾਬਾ ਬੱਲੇ ਬੱਲੇ ਕਰਾ।
ਹਾਂ, ਬੱਲੇ ਬੱਲੇ ਕਰਾ ਦਿੰਦੇ ਸੀ। ਸਾਡੇ ਏਰੀਏ 'ਚ ਇੱਥੇ ਸੀ ਜਿਹੜੀਆਂ ਪੁਰਾਣੀਆਂ ਬਾਜੀਆਂ ਉੱਡਦੀਆਂ ਸਾਡੇ ਏਰੀਏ 'ਚ, ਇੱਥੇ ਬਿੱਲਾ ਬਾਊ ਤੇ ਇੱਕ ਸਾਡੇ ਮਹਿਮੇ ਸਰਕਾਰੀ ਦਾ ਸੀਗਾ ਨਛੱਤਰ ਮੌੜ।
ਜੀ। ਜੀ। ਜੀ।
ਮੈਨੂੰ ਯਾਦ ਆ ਇੱਥੇ ਸਾਡੇ ਪਿੰਡ ਬਾਜੀ ਉੱਡੀ ਤੇ ਡੇਢ ਵਜੇ ਆਖਰੀ ਕਬੂਤਰ ਬੈਠਾ ਤੇ ਉਹ ਡੱਬੀ ਕਬੂਤਰੀ ਛੇ ਵਜੇ ਪਾਈ ਸ਼ਾਮ ਨੂੰ, ਹਜੇ ਵੀ ਥਾਪੇ ਲਾਉਂਦੀ ਫਿਰਦੀ ਸੀ।
ਜੀ। ਜੀ। ਜੀ।
ਨਛੱਤਰ ਮੋੜ ਦੀ ਡੱਬੀ ਕਬੂਤਰੀ ਬਹੁਤ ਉੱਡੀ ਉਹ ਕਬੂਤਰੀ।
ਉਦੋਂ ਬਾਈ ਜੀ ਕੀ ਕਾਰਨ ਸੀ ਡੇਢ ਵਜੇ? ਅਹ, ਕੋਈ ਲੋਕਾਂ ਕੋਲੇ ਗੇਮ ਥੋੜੀ ਸੀ ਜਾਂ ਗਰਮੀ ਵਾਲੀ ਸੀ?
ਗਰਮੀ ਵਾਲੀ ਪੈਂਦੀ ਸੀ, ਲੋ ਚੱਲ ਪੈਂਦੀ ਸੀ।
ਗਰਮੀ ਵਾਲੀ ਸੀ। ਜੀ।
ਹਾਂ ਹਾਂ, ਗੇਮ ਗੂਮ ਤਾਂ ਆਹੀ ਸਾਰੀ ਪਤਾ ਹੀ ਆ ਵੀ ਇਹ ਸਾਰਿਆਂ ਕੋਲ ਹੀ ਸੀ, ਪਰ ਉਦੋਂ ਗਰਮੀ ਬਹੁਤ ਜ਼ਿਆਦਾ ਪੈਂਦੀ ਹੁੰਦੀ, ਪਾਣੀ ਹੁੰਦਾ ਨਹੀਂ, ਇੱਧਰ ਨਰਮੇ ਦਾ ਏਰੀਆ ਸੀਗਾ, ਵਾਹਣ ਸੁੱਕੇ ਵਾਹੇ ਪਏ ਹੁੰਦੇ ਸੀ, ਫਿਰ ਲੋਅ ਪੈਂਦੀ ਪੂਰੀ।
ਜੀ ਜੀ। ਤੇ ਬਾਬਾ ਜੀ ਪੁੰਨੂ ਆ ਜਿਹੜੇ ਬਹਿ ਜਾ ਬਹਿ ਜਾ ਫਿਰ ਉਹਦੇ ਕਰਾ ਦਿੰਦੇ।
ਉਹ ਲੋਹ ਚ ਲੋਹ ਨੂੰ ਉਹਦੇ ਬਾਹਲੇ ਭੈੜੇ ਕਬੂਤਰ ਸੀ ਲੋਹ।
ਨੀਵੇਂ ਉੱਡਦੇ ਸੀ ਉਹਨਾਂ ਦੇ ਕਬੂਤਰ, ਆਉਣ ਜਾਣ ਕਰ।
ਉੱਚੇ ਵੀ ਜਾਂਦੇ, ਆਉਣ ਜਾਣ ਕਰੀ ਜਾਂਦੇ, ਆਉਣ ਜਾਣ ਕਰੀ ਜਾਂਦੇ। ਹਾਂ ਹਾਂ।
ਤੇ ਇੱਕ ਬਾਬਾ ਜੀ ਮੀਰਾ,
ਮੀਰਾ, ਹਾਂ ਹਾਂ, ਮੀਰਾ ਹਰਗੋਬਿੰਦ ਉਹ ਵੀ ਆਉਂਦੇ ਰਹੇ ਆ, ਹਾਂ।
ਉਹ ਵੀ ਆਉਂਦੇ ਹੋਣਗੇ ਬਾਜ਼ੀਆਂ ਤੇ। ਤੇ ਕਹਿੰਦੇ ਵੀ ਜਿਹੜੇ ਉਹਨਾਂ ਦੇ ਮੇਨ ਕਬੂਤਰ ਹੈ ਉਹ ਲੋ ਨੂੰ ਬਹੁਤ ਮਾੜੇ ਸੀ, ਦੂਸਰਿਆਂ ਦੇ ਬਹੁਤ ਚੰਗੇ ਸੀ।
ਉਹ ਨੀਵੇਂ ਵਾਲੇ ਉੱਡਦੇ ਸੀਗੇ ਉਹ ਕਬੂਤਰ, ਥੋੜੇ ਜਿਹੇ ਨੀਵੇਂ ਰਹਿ ਕੇ ਉੱਡਦੇ ਸੀਗੇ ਉਹ।
ਜੀ ਜੀ।
ਹੂੰ।
ਸੋ ਦੋਸਤੋ, ਬਾਈ ਜੀ ਦੀਆਂ ਗੱਲਾਂ ਤੁਹਾਨੂੰ ਕਿਹੋ ਜਿਹੀਆਂ ਲੱਗੀਆਂ? ਥੋੜੇ ਜਿਹੇ ਇਹਨਾਂ ਦੇ ਕਬੂਤਰ ਰੱਖੇ ਆ ਜੋ ਕਿ ਬਾਈ ਰੀਤ ਜੈਤੋ, ਸ਼ਾਇਦ ਮਾਮੇ ਭੂਆ ਦੇ ਬੇਟੇ ਹੋ ਜੀ ਤੁਸੀਂ, ਉਹ ਭੂਆ ਦੇ ਬੇਟੇ ਆ।
ਹਾਂ ਹਾਂ ਹਾਂ, ਭੂਆ ਦਾ ਮੁੰਡਾ ਮੇਰੇ।
ਤੇ ਆਪਾਂ ਬਾਈ ਦੇ ਥੋੜੇ ਜਿਹੇ ਕਬੂਤਰ ਵੀ ਵਿਖਾਉਣੇ ਆ, ਕਿਉਂਕਿ ਅੱਜ ਅਸੀਂ ਇੱਧਰ ਆਏ ਸੀ, ਮੈਂ ਕਿਹਾ ਕੁਛ ਬਾਈ ਜੀ ਨੂੰ ਮਿਲ ਕੇ ਗੱਲਾਂ ਬਾਤਾਂ ਪੁੱਛਦੇ ਹਾਂ ਪੁਰਾਣੀਆਂ। ਸੋ ਥੋੜੀ ਜਿਹੀ ਜਾਣਕਾਰੀ ਵੀ ਮਿਲੀ ਆਪਾਂ ਨੂੰ ਹਨਾ, ਵੀ ਜਿਹੜੇ ਬਾਬਾ ਜੀ ਜਮੀਤਾ ਸਿੰਘ ਨਿਹੰਗ ਹੈ, ਜਿਹੜੇ ਉਹ ਲਾਲ ਡੱਬੇ ਕਬੂਤਰ ਉਹਨਾਂ ਕੋਲੇ ਬਣੇ ਆ, ਬੜੇ ਮਸ਼ਹੂਰ ਹੋਏ ਸੀ। ਵੀ ਅੱਜ ਆਪਾਂ ਨੂੰ ਜ਼ਿਆਦਾ ਥੋੜੀ ਜਿਹੀ ਨੌਲੇਜ ਬਣੀ ਵੀ ਉਹ ਬਾਬਾ ਜੀ ਲਾਲ ਗੁੰਮਟੀ ਵਾਲੇ ਕਬੂਤਰ ਬਣੇ ਸੀ।
ਹਾਂ ਹਾਂ ਹਾਂ,
ਸੋ ਆਓ ਹੁਣ ਥੋੜੇ ਜਿਹੇ ਆਪਾਂ ਕਬੂਤਰ ਵੀ ਦੇਖਦੇ ਹਾਂ। ਲਓ ਜੀ, ਆ ਕੁਛ ਬਾਈ ਜੀ ਦੇ ਕਬੂਤਰ ਆ, ਇਹ ਰੀਤੋਂ ਹੀ ਲਿਆਂਦੇ ਜੀ ਸਾਰੇ?
ਸਾਰੇ ਰੀਤ ਦੇ ਹੀ ਆ ਬਸ, ਹੋਰ ਕੋਈ ਨਹੀਂ ਇਹਨਾਂ ਚ।
ਹਾਂਜੀ ਜੀ।
ਤੀਰ ਅੱਖ ਚ ਦੇ ਆਵੇ, ਇਹ ਰਾਜਨ ਵਾਲਿਆਂ ਚੋਂ ਕਹਿ ਕੇ ਦਿੱਤਾ ਉਹਨੇ, ਰੀਤ ਨੇ।
ਕਿਹਨੇ ਜੀ? ਜੀ ਜੀ ਜੀ। ਲਓ ਜੀ, ਆਹ ਕਬੂਤਰ ਦੇਖੋ ਬਾਈ ਰੀਤ ਜੈਤੋ ਉਹਨਾਂ ਨੇ ਦਿੱਤਾ ਬਾਈ ਨੂੰ। ਇੱਧਰਲੀ ਅੱਖ ਹੈ ਕਾਲੀ ਤੇ ਇੱਧਰਲੀ ਅੱਖ ਹੈ ਬਰੜੀ ਵੀ ਹੈ, ਟੀਰੀ ਵੀ ਹੈ। ਸੋ ਛੱਡਿਆ ਤੁਸੀਂ ਕਿਤੇ ਜੀ ਬਾਜੀ?
ਨਹੀਂ ਛੱਡਿਆ ਨਹੀਂ ਗਾ, ਬੱਚਿਆਂ ਵਾਸਤੇ ਹੀ ਲਿਆਂਦਾ।
ਬੱਚੇ ਕਢਾਉਣ ਨੂੰ ਲਿਆਂਦਾ।
ਹਾਂ, ਬੱਚੇ ਕੱਢੇ ਆ ਨੇ, ਬਹੁਤ ਉੱਡਦੇ ਆ, ਦੋ ਢਾਈ ਵਜੇ ਤਾਈਂ ਜਾਂਦੇ ਆ।
ਉੱਡੇ ਦੇ ਬੱਚੇ? ਜੀ ਜੀ। ਕੋਈ ਹੋਰ ਕਬੂਤਰ ਕੋ ਹੋਰ ਲੈ ਕੇ ਆਉਂਦੇ ਥੋੜੇ ਜਿਹੇ।
ਆ ਸ਼ਾਹ ਆਖੇ ਜਿਹੜੇ ਰੀਤ ਦੇ ਮਸ਼ਹੂਰ ਆ ਜੋੜੀ,
ਅੱਛਾ ਜੀ। ਲਓ ਜੀ, ਆਹ ਇੱਕ ਹੋਰ ਬਾਈ ਰੀਤ ਜੈਤੋ ਉਹਦੇ,
ਠੱਲਾਂ ਵੀ ਉਹਦੇ ਨਾਂ ਦੀਆਂ ਹੀ ਪਾਈਆਂ।
ਇਹਨਾਂ ਦੇ ਵੀ ਉਡਾਏ ਬੱਚੇ ਜੀ ਕਢਾ ਕੇ?
ਇਹਨਾਂ ਦੇ ਉਡਾਏ ਆ, ਬਹੁਤ ਉੱਡਦੇ, ਬਹੁਤ ਉੱਡਦੇ ਆ।
ਕਿਵੇਂ ਉੱਡੇ ਜੀ? ਵਧੀਆ ਉੱਡਦੇ ਆ ਜੀ?
ਹੂੰ, ਬਹੁਤ ਉੱਡਦੇ ਆ, ਜਾਂਦੇ ਨਹੀਂ ਜਮਾਂ ਹੀ, ਜਿੱਥੇ ਭਾਵੇਂ ਦਸ ਘਰਾਂ ਤੇ ਛੱਡਦੇ ਜਾ ਕੇ, ਜਾਂਦੇ ਨਹੀਂ ਜਮਾਂ।
ਜੀ ਬਿਲਕੁਲ ਹੀ।
ਹੂੰ
ਲਓ ਜੀ, ਆਹ ਬਾਈ ਦੇ ਮਸ਼ਹੂਰ ਕਬੂਤਰ ਆ, ਤੁਸੀਂ ਪਰ ਦੇਖੋ ਬਾਈ ਜੀ ਹਨਾ ਥੋੜੇ ਜਿਹੇ,
ਹੂੰ ਹੂੰ
ਆ ਪੂਰੀਆਂ ਕਿਰਪਾਨਾਂ ਬਣੀਆਂ ਬਾਈ ਜੀ ਹਨਾ, ਇੱਕ ਨਵੀਂ ਚੀਜ਼ ਹੈ ਇਹਨਾਂ ਚ।
ਹੂੰ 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 ਹੂੰ।
ਦੇਖੋ ਬਾਹਲੇ ਜ਼ਿਆਦਾ ਮੁੜਮੇ ਆ ਪਰ।
ਇਹਦੇ ਵੀ ਐਵੇਂ ਆ ਜੀ?
ਇਹਦੇ ਨਹੀਂ, ਇਹ ਕਬੂਤਰ ਹੈ, ਇਹਦੇ ਹੋਰ ਨੂੰ ਹੈ।
ਅੱਛਾ, ਇਹਦੇ ਅਲੱਗ ਆ ਥੋੜ੍ਹੇ
ਗਿੱਲ ਪੱਤੀ ਰੀਤ ਨੇ ਛੱਡਿਆ ਸੀ, ਤਿੰਨ ਵਾਰੀ ਲਗਾਤਾਰ ਗਿੱਲ ਪੱਤੀ ਜਿੱਤਿਆ।
ਜਿਹੇ। ਇਹ ਕਬੂਤਰ ਜੀ?
ਆਹੀ ਕਬੂਤਰ ਸਮਾਂ।
ਲਓ ਜੀ, ਆਹ ਤਿੰਨ ਬਾਜ਼ੀਆਂ ਜਿੱਤਿਆ ਬਾਈ ਰੀਤ ਦਾ ਕਬੂਤਰ।
ਹੂੰ।
ਗਿੱਲ ਪੱਤੀ ਥੋੜਾ ਤੁਹਾਨੂੰ ਚੰਗੀ ਤਰ੍ਹਾਂ ਵੀ ਵਿਖਾ ਦਿੰਨੇ ਆ। ਨੀਵੇਂ ਉੱਡਦੇ ਆ ਜੀ?
ਹਾਂ, ਨੀਵੇਂ ਪੱਧਰ ਉੱਡਦੇ ਆ, ਨਾ ਉੱਚੇ ਵਾਲੇ ਜਾਣ, ਬਸ ਪੱਧਰ ਜਿਹੇ ਉੱਡੇ ਫਿਰਦੇ।
ਜੀ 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 ਜੀ।
ਕਟਾਈ ਨਹੀਂ ਨਹੀਂ
ਲਓ ਜੀ, ਹੋਰ ਵੀ ਤੁਹਾਨੂੰ ਥੋੜੇ ਜਿਹੇ ਆਪਾਂ ਵਿਖਾਉਣੇ ਆ ਕਬੂਤਰ। ਅੱਜ ਦੋਸਤੋ ਪਹੁੰਚੇ ਸੀ, ਕਿਤੇ ਚੱਲੇ ਸੀਗੇ, ਰਸਤੇ 'ਚ ਮੈਂ ਸੋਚਿਆ ਵੀ ਇੱਕ ਵੀਡੀਓ ਬਾਈ ਦੀ ਬਣਾ ਕੇ ਲੈ ਕੇ ਜਾਂਦੇ ਆ ਹਨਾ। ਇੱਕ ਦੋ ਵਾਰੀ ਗੱਲ ਹੋਈ ਸੀ, ਕਹਿੰਦੇ ਸੀ ਜ਼ਰੂਰ ਆ ਕੇ ਜਾਇਓ ਆਪਣੇ ਘਰੇ ਤੇ
ਆਹ ਜੋੜੀ ਉਹਨੇ ਦਿੱਤੀ ਆ, ਇਹ ਤਾਂ ਗੁਰਦੇਵ ਕਿਉਂ ਘਣੀਆਂ ਵਾਲਿਆਂ ਚੋਂ ਕਬੂਤਰੀ ਆ।
ਛੱਡ ਦੇ ਛੱਡ ਦੇ। ਜੀ ਜੀ ਜੀ।
ਆਹ ਇਹਦੇ ਨਾਲ ਸ਼ਾਹ ਰੱਖਾ।
ਲਓ ਜੀ, ਲਾਲ ਚੀਨੇ ਨਾ ਜਿਹੜੇ ਕਾਲੀਆਂ ਅੱਖਾਂ ਦੇ ਬਹੁਤ ਘੱਟ ਹੁੰਦੇ ਆ।
ਹੂੰ ਹੂੰ
ਤੇ ਆਹ ਲਾਲ ਚੀਨਾ ਜੀ ਕਾਲੀਆਂ ਅੱਖਾਂ ਦਾ ਕਬੂਤਰ ਬਹੁਤ ਘੱਟ ਹੁੰਦੇ।
ਹਾਂ ਹਾਂ ਹਾਂ।